ਈਸ਼ਤ ਵੀਰ ਸਿੰਘ ਰਾਸ਼ਟਰਪਤੀ ਦੋਰਾ ਸ਼ૌਰੀ ਚੱਕਰਵਾੜੀ ਅੱਜ ਸ਼ੋਭਾ ਬੱਗਾ ਸਪੋਰਟਸ ਅਕੈਡਮੀ ਦੇ ਵਿੱਚ ਆਇਆ ਆ ਕੇ ਮੈਂ ਬੱਚਾਂ ਦੀਆਂ ਖੇਡਾਂ ਵੇਖੀਆਂ ਨੇ ਛੋਟੇ ਛੋਟੇ ਬੱਚੇ ਜਿਹੜਾ ਦੀ ਉਮਰ 4 5 6 ਸਾਲ ਤੱਕ ਦੀ ਹੈ ਜੇ ਪਰ ਐਡਾ ਵਧੀਆ ਪਾਰਟਿਸਪੇਟ ਹੋਣਾ ਨੇ ਕੀਤਾ ਹੈ ਜਮਨਾਸਟਿਕ ਦੇ ਵਿੱਚ ਕਰਾਟਿਆਂ ਵਿੱਚ ਕੋ ਹੈਗਾ ਲੇਡੀਜ਼ ਵੀ ਹੈ ਬੱਚੇ ਵੀ ਹੈ ਲੜਕੀਆਂ ਵੀ ਹੈ ਲੜਕੇ ਵੀ ਹੈ ਔਰ ਮੈਨੂੰ ਇੱਕ ਗੱਲ ਦੀ ਬੜੀ ਖੁਸ਼ੀ ਹੋਈ ਹੈ ਇੱਥੇ ਆ ਕੇ ਕਿ ਇੱਥੋਂ ਦੇ ਜਿਹੜੇ ਕੋਚ ਨੇ ਉਹ ਜੈਂਟਸ ਵੀ ਨੇ ਤੇ ਲੇਡੀ ਵੀ ਜਿਹੜੇ ਕਿ ਲੇਡੀਜ਼ ਵਾਸਤੇ ਬੜਾ ਬੈਨੀਫਿਟ ਹੈ ਅੱਜ ਦਾ ਯੁਕਤ ਜਿੱਦਾਂ ਕਹਿੰਦਾ ਦੱਸਿਆ ਗਿਆ ਕਿ ਰੋਜ਼ ਆਪਾਂ ਖਬਰਾਂ ਪੜ੍ਹਦੇ ਰਹਿੰਦਾ ਕਿਸੇ ਦਾ ਸਕੂਟਰ ਚੋਰੀ ਹੋ ਗਿਆ ਕਿ ਚਲਿਆ ਕਿਸੇ ਦੀ ਚੈਨ ਸਨੇਚ ਕਰ ਲਈ ਹੈ ਕਿਸੇ ਦਾ ਪਰਸ ਨਾ ਹੈ ਕਿਸੇ ਦਾ ਮੋਬਾਈਲ ਲੈ ਗਿਆ ਔਰ ਇਹਨੂੰ ਠੱਲ ਪਾਉਣ ਦੇ ਵਾਸਤੇ ਹਰ ਬੱਚੇ ਨੂੰ ਹਰ ਲੜਕੀ ਨੂੰ ਹਰ ਲੜਕੇ ਨੂੰ ਇਹ ਜਿਹੜੀ ਆਪਣੀ ਡਿਫੈਂਸ ਦੇ ਵਾਸਤੇ ਅਕੈਡਮੀ ਜੁਆਇਨ ਕਰ ਲੈਣੀ ਚਾਹੀਦੀ ਆ ਤਾਂ ਕਿ ਸਨੇਚਰਸ ਦਾ ਮੁਕਾਬਲਾ ਕਰ ਸਕਣ ਤੇ ਆਪਣੀ ਸੇਫਟੀ ਕਰ ਸਕਣ ਪਹਿਲੇ ਪਹਿਲੇ ਤਹੀ ਸਿਰਫ ਇਹ ਹੀ ਸੋਚਦੇ ਰਹਿਆ ਕਿ ਅਕੈਡਮੀ ਤੋਂ ਜਿਹੜਾ ਬੱਚਾ ਸਪੋਰਟਸ ਕਰ ਜਾਂਦਾ ਉਹਨੂੰ ਬੜੀ ਜਲਦੀ ਜੋਬ ਮਿਲ ਜਾਂਦੀ ਹੈ ਬਟ ਜੌਬ ਦੇ ਨਾਲ ਨਾਲ ਹੀ ਜੌਬ ਤੇ ਮਿਲ ਨਹੀਂ ਮਿਲਨੀ ਆ ਕਿਉਂਕਿ ਅੱਜ ਕੱਲ ਬੇਰੋਜ਼ਗਾਰੀ ਦਾ ਸਮਾਂ ਹੈ ਪਰ ਜਿਹੜੇ ਸਪੋਰਟਸਮੈਨ ਨੇ ਉਹਨਾਂ ਨੂੰ ਨੌਕਰੀ ਵਿੱਚ ਵੀ ਪਹਿਲ ਮਿਲਦੀ ਆ ਸੋ ਉਸ ਤੋਂ ਇਲਾਵਾ ਸੈਲਫ ਡਿਫੈਂਸ ਵੀ ਆ ਜਿਹੜੀ ਕਿ ਅੱਜ ਦੇ ਯੁੱਗ 'ਚ ਬਹੁਤ ਜ਼ਰੂਰੀ ਆ ਮੈਂ ਸਾਰਿਆਂ ਨੂੰ ਸਫਰਸ਼ ਕਰਾਂਗਾ ਕਿ ਆਪਣੇ ਬੱਚਿਆਂ ਨੂੰ ਹੁਣ ਤੋਂ ਹੀ ਇਸ ਅਕੈਡਮੀ ਵਿੱਚ ਦਾਖਲ ਕਰਾਓ ਤਾਂ ਕਿ ਆਪਣੀ ਸੈਲਫ ਡਿਫੈਂਸ ਵਾਸਤੇ ਔਰ এডਿਕੇਸ਼ਨ ਦੇ ਨਾਲ ਨਾਲ ਜੋਰਜ ਵਾਸਤੇ ਵੀ ਇਹ ਸ਼ੋਭਾ ਅਕੈਡਮੀ ਜਿਹੜੀ ਆ ਸਪੋਰਟਸ ਅਕੈਡਮੀ ਆ ਬਹੁਤ ਲਾਭਦਾਇਕ ਆ ਸੋ ਸਾਰਿਆਂ ਨੂੰ ਮੈਂ ਇੱਕ ਐਗਜ਼ਾਮਪਲ ਵੀ ਲਗਾ ਦੇਣ ਕਿ ਇਹੀ ਸਾਡਾ ਪਿੰਡ ਲੱਗ ਗਈ ਬਾਪੂਆ ਜਾਂ ਲਿੱਤਰਾ ਇੱਥੋਂ ਦਾ ਇੱਕ ਪਰਿਵਾਰ ਦੇ ਤਿੰਨ ਲੜਕੇ ਜਿਹੜੇ ਆ ਉਹ ਸਪੋਰਟਸ ਦੇ ਸਿਰ ਤੇ ਉੱਤੇ ਹੀ ਇੱਕ ਐਸਐਸਪੀ ਐਸਪੀ ਨੇ ਦੋ ਕਮਾਂਡੈਂਟ ਨੇ ਰਿਟਾਇਰ ਹੋਇਆ ਇੱਕ ਰਿਟਾਇਰ ਹੋ ਗਿਆ ਇੱਕ ਹੋਣ ਵਾਲਾ ਸੋ ਇਹ ਸਪੋਰਟਸ ਦੇ ਸਿਰ ਤੇ ਹੀ ਐਡੀ ਐਡੀ ਆ ਵੱਡੀਆਂ ਪੋਸਟਰ ਤੇ ਗਏ ਨੇ ਸੋ ਮੈਂ ਸਾਰੇ ਅੱਗੇ ਬੇਨਤੀ ਕਰਾਂਗਾ ਕਿ ਆਪਣੇ ਬੱਚਿਆਂ ਨੂੰ ਸਪੋਰਟਸ ਦੇ ਵਿੱਚ ਦਾਖਲ ਕਰਾ ਕੇ ਉਹਨਾਂ ਦਾ ਫਿਊਚਰ ਸ਼ਾਰਪ ਕਰੋ ਉਹਨਾਂ ਦਾ ਫਿਊਚਰ ਬ੍ਰਾਈਟ ਕਰੋ ਤਾਂ ਕਿ ਨੌਕਰੀ ਦੇ ਵਿੱਚ ਵੀ ਉਹਨਾਂ ਨੂੰ ਪਹਿਲ ਮਿਲੇ ਤੇ ਸੈਲਫ ਡਿਫੈਂਸ ਦੇ ਵਿੱਚ ਵੀ ਉਹਨਾਂ ਨੂੰ ਇਸ ਬੈਨੀਫਿਟ ਟਕ ਹੋ ਸਕੇ ਤਾਂ ਕਿ ਆਪਣੀ ਸੈਲਫ ਡਿਫੈਂਸ ਕਰ ਸਕਣ ਇਹਨਾਂ ਸ਼ਬਦਾਂ ਨਾਲ ਹੀ ਮੈਂ ਇੱਕ ਵਾਰੀ ਫੇਰ ਬੱਗਾ ਜੀ ਨੂੰ ਉਹਨਾਂ ਦੇ ਬ੍ਰਦਰ ਨੇ ਕਮਾਂਡੈਂਟ ਵਿਜੇ ਜੀ ਉਹਨਾਂ ਨੂੰ ਮੁਬਾਰਕਬਾਦ ਦਵਾਂਗਾ ਕਿ ਉਹਨਾਂ ਨੇ ਇਹ ਕਦਮ ਚੁੱਕ ਕੇ ਜਿਹੜਾ ਕਿ ਬੱਚਿਆਂ ਦੇ ਫਿਊਚਰ ਵਾਸਤੇ ਉਪਰਾਲਾ ਕੀਤਾ ਬਹੁਤ ਬਹੁਤ ਇਹਨਾਂ ਦਾ ਸ਼ੁਕਰੀਆ ਧੰਨਵਾਦ ਹੈ ਔਰ ਮੈਂ ਪਰਮਾਤਮਾ ਅੱਗੇ ਅਰਦਾਸ ਕਰਨਾ ਕਿ ਇਹ ਦਿਨ ਦੁਗਣੀ ਰਾਤ ਚੁਗਣੀ ਤਰੱਕੀ ਕਰਨਗੇ ਜਿੱਦਾਂ ਕਿ ਜੀ 1 ਮਹੀਨਾ ਕੰਪਲੀਟਰੀ ਹੋਇਆ ਤੇ 40 ਬੱਚੇ ਆ ਗਏ ਆ ਔਰ ਜਿੱਦਾਂ ਓਪਨਿੰਗ ਹੋ ਜਾਏਗੀ ਉਦੋਂ ਹੋ ਸਕਦਾ ਜਿਹੜਾ ਉਹਨਾਂ ਦਾ ਟਾਰਗੇਟ ਹੈ 100 ਬੱਚੇ ਦਾ ਇਸ ਤੋਂ ਵੀ ਵੱਧ ਹੋ ਜਾਏ ਮੈਂ ਸਭ ਨੂੰ ਮੁਬਾਰਕਬਾਦ ਦਿੰਦਾ ਬਹੁਤ ਬਹੁਤ ਥੈਂਕ ਯੂ ਵੈਰੀ ਮਚ ਬਹੁਤ ਬਹੁਤ ਸਭ ਨੂੰ ਇੱਕ ਵਾਰ ਫੇਰ ਮੁਬਾਰਕਾਂ ਤੁਹਾਡਾ ਜੀ ਸਰ ਹਾਂ ਜੈਹਨ ਸਰ ਹਾਂ ਜੈਹਨ ਸਰ ਸਰ ਅੱਜ ਨੇਚਰ ਸਪੋਰਟਸ ਦਿ ਹੈ ਤਾਂ ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਨੇਚਰ ਸਪੋਰਟਸ ਦੇ ਅ ਸਭ ਤੋਂ ਪਹਿਲਾਂ ਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਸਾਰੇ ਜਿਹੜੇ ਖੇਡ ਪ੍ਰੇਮੀ ਆ ਉਹਨਾਂ ਨੂੰ ਵਧਾਈ ਦੇਣਾ ਚਾਹਨਾ ਆਪਣੇ ਵੱਲੋਂ ਮੈਂ ਜੇ ਐਲ ਬੱਗਾ ਚੇਅਰਮੈਨ ਸੁਮ ਬੱਗਾ ਸਪੋਰਟਸ ਅਕੈਡਮੀ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਤੇ ਇਹਨਾਂ ਨੂੰ ਖੇਡ ਪ੍ਰੇਮੀਆਂ ਨੂੰ ਅੱਜ ਨੇਚਰ ਸਪੋਰਟ ਡੇ ਤੇ ਬਹੁਤ ਵਧਾਈ ਦੇਣਾ ਚਾਹਨਾ ਸਰ ਅੱਜ ਨੈਸ਼ਨਲ ਸਪੋਰਟਸ ਡੇ ਹੈ ਤੇ ਤੁਹਾਡੀ ਜਿਹੜੀ ਸਪੋਰਟਸ ਅਕੈਡਮੀ ਹੈ ਸ਼ਹਾਬ ਸਪੋਰਟਸ ਕਲੱਬ ਵਿੱਚ ਸਪੋਰਟਿਵ ਮੈਜਰ ਹੈ ਤੇ ਕਿਸ ਦਿਨ ਮਨਾਇਆ ਜਾ ਰਿਹਾ ਕਿਦਾਂ ਯੋਜਨਾ ਹੈ ਬੱਚੇ ਦਾ ਕੀ ਯੋਜਨਾ ਹੈ ਤੁਸੀਂ ਆਪਣੇ ਬੱਚੇ ਦਾ ਤੁਸੀਂ ਅਸੀਂ ਇਹ ਜੀ ਰੀਸੈਂਟਲੀ ਇਹ ਅਕੈਡਮੀ ਸਟਾਰਟ ਕੀਤੀ ਆ 4 ਤਰੀਕ ਨੂੰ ਬੱਚਿਆਂ ਦੀ ਟ੍ਰੇਨਿੰਗ ਸ਼ੁਰੂ ਕਰਾਈ ਸੀ ਜਿਹਦੇ ਵਿੱਚ ਆਪਾਂ ਸਪੈਸ਼ਲੀ ਜਿਮਨਾਸਟਿਕ ਤੇ ਛੋਟੇ ਬੱਚਿਆਂ ਨੂੰ ਕਾਰਾਟੇ ਕਰਾ ਰਹੇ ਹਾਂ ਔਰ ਇਹਦੇ ਨਾਲ ਨਾਲ ਪ੍ਰੀ ਰਿਕਰੂਟਮੈਂਟ ਟ੍ਰੇਨਿੰਗ ਸੈਂਟਰ ਚਲਾ ਰਹੇ ਹਾਂ ਜਿਹੜੇ ਬੱਚੇ ਪੰਜਾਬ ਪੁਲਿਸ CRPF ਜਾਂ ਹੋਰ ਅਦਰ ਪੁਲਸ ਫੋਰਸਾਂ ਵਿੱਚ ਭਰਤੀ ਹੋਣਾ ਚਾਹੁੰਦੇ ਆ ਉਹਨਾਂ ਨੂੰ ਆਪਾਂ ਫਿਜ਼ੀਕਲ ਟ੍ਰੇਨਿੰਗ ਇੱਥੇ ਕਰਾਉਂਦੇ ਆ ਇਸ ਤੋਂ ਇਲਾਵਾ ਸੈਲਫ ਡਿਫੈਂਸ ਵੀ ਕਰਾ ਰਹੇ ਆ ਕੋਈ ਵੀ ਕਿਸੇ ਵੀ ਉਮਰ ਦਾ ਕੋਈ ਵੀ ਵਿਕਤੀ ਆ ਕੇ ਸਾਡੇ ਕੋਲ ਸੈਲਫ ਡਫੈਂਸ ਸਿੱਖਦਾ ਉਹਦੇ ਵਾਸਤੇ ਆਪਾਂ 2-2 ਮਹੀਨੇ ਦਾ ਸਖ਼ਤ ਕੋਰਸ ਲਾ ਰਹੇ ਕਿਉਂਕਿ ਅੱਜ ਕੱਲ ਤੁਸੀਂ ਦੇਖ ਰਹੇ ਹੋ ਕਿ ਸਪੈਸ਼ਲੀ ਲੇਡੀਜ਼ ਵਾਸਤੇ ਜਾਂ ਲੜਕੀਆਂ ਵਾਸਤੇ ਹਰਾਤ ਬੜੇ ਖਰਾਬ ਹੈ ਕਿਤੇ ਸਮੇਂ ਕਿਸੇ ਵੀ ਕੋਈ ਦੁਰਘਟਨਾ ਦਮੰਤ ਭਾਗੀ ਘਟਨਾ ਹੋ ਸਕਦੀ ਆ ਤੇ ਉਹਦੇ ਵਾਸਤੇ ਅਸੀਂ ਅਲੱਗ ਕੋਰਸ ਚਲਾ ਰਹੇ ਆ ਸੈਲਫ ਡਿਫੈਂਸ ਵਾਸਤੇ ਜਿਹੜਾ ਇੱਕ ਆਤਮ ਰੱਖਿਆ ਕੋ ਕਰ ਸਕਦੇ ਲਾਸਟ ਟਾਈਮ ਵੀ ਸਰ ਕੋਈ ਐਸੀ ਘਟਨਾ ਹੋਈ ਸੀ ਲੜਕੀਆਂ ਦੋ ਤਿੰਨ ਵਾਰੀ ਕੇਸ ਹੋ ਚੁੱਕੇ ਐ ਤੇ ਇਹਦੇ ਲਈ ਜਿਹੜਾ ਸਪੋਰਟਸ ਜਿਹੜੀਆਂ ਬਹੁਤ ਜ਼ਰੂਰੀ ਐ ਤੇ ਕੀ ਕਹਿਣਾ ਚਾਹੋਗੇ ਲੜਕੀਆਂ ਨੂੰ ਲੈ ਕੇ ਲੜਕਿਆਂ ਨੂੰ ਲੈ ਕੇ ਇਹਦੇ ਬਾਰੇ ਆਪਣੇ ਵਿਚਾਰ ਦੱਸਿਓ ਕਿ ਗੇਮ ਚ ਆਣਾ ਚਾਹੀਦਾ ਬੱਚਿਆਂ ਨੂੰ ਕਿੰਨੇ ਆਣਾ ਚਾਹੀਦਾ ਤੇ ਕਿਸ ਤਰ੍ਹਾਂ ਆਣਾ ਚਾਹੀਦਾ ਦੇਖੋ ਜੀ ਜਿਹੜੀ ਸਪੋਰਟਸ ਆ ਉਹ ਨਾ ਕੇਵਲ ਜੌਬ ਵਾਸਤੇ ਜਾਂ ਉਹ ਮੈਡਲ ਵਾਸਤੇ ਐ ਇਹ ਜਿਹੜੀ ਸਪੋਰਟਸ ਐ ਜਿਹਦੇ ਇੱਥੇ ਆਲ ਰੌਂਡ ਡਵੈਲਪਮੈਂਟ ਹੁੰਦੀ ਐ ਇੱਕ ਚੰਗੇ ਸੰਸਕਾਰ ਵੀ ਨਾਲ-ਨਾਲ ਬੱਚਿਆਂ ਵਿੱਚ ਪੈਦਾ ਹੁੰਦੇ ਆ ਜਿਹੜਾ ਕਿ ਇਹ ਜਿਹੜੀਆਂ ਆਸਮਸਮਾਤਿਕ ਤੱਤ ਹੈ ਉਹਨਾਂ ਕੋ ਦੂਰਦਾ ਔਰ ਖੇਲਦੇ ਆਪਣੀ ਜਿਹੜੀ ਜਿਹੜੀ ਉਹਦਾ ਫਿਊਚਰ ਨੂੰ ਸਕੋਰ ਕਰ ਲੈ ਨਾਲ ਨਾਲ ਉਹਦੀ ਆਪਣੀ ਖੁਦੀ ਸਿਹਤ ਔਰ ਇੱਕ ਟੀਮਵਰਕ ਦੀ ਭਾਵਨਾ ਮਿਲਵਤਨ ਦੀ ਭਾਵਨਾ ਔਰ ਇੱਕ ਚੰਗੇ ਸੰਸਕਾਰ ਵੀ ਖੇਡਾਂ ਵਿੱਚ ਮਿਲਦੇ ਆ ਇਸ ਲਈ ਸਾਰੇ ਹੀ ਜਿਨੇ ਆਪਣੇ ਬੱਚੇ ਆ ਉਹਨਾਂ ਨੂੰ ਖੇਡ ਵਿੱਚ ਭਾਗ ਲੈਣਾ ਚਾਹੀਦਾ ਔਰ ਨਾਲ ਦੀ ਨਾਲ ਅੱਜ ਦਾ ਤੋਂ ਸਮੇਂ ਚੱਲ ਰਿਹਾ ਲੜਕਿਆਂ ਤੋਂ ਜ਼ਿਆਦਾ ਲੜਕੀਆਂ ਨੂੰ ਜਿਆਦਾ ਜ਼ਰੂਰਤ ਹੈ ਸਪੈਸ਼ਲੀ ਜੋ ਮਾਸਲਾਟ ਜਾਂ ਸੈਲਫ ਡੀ ਸਿਖਾਉਂਦੀ ਕਿਉਂਕਿ ਜੋ ਅੱਜ ਸਮੇਂ ਅੱਜ ਕੱਲ ਜੋ ਹਾਲਾਤ ਚੱਲ ਰਹੇ ਨੇ ਸ਼ੋਭਾ ਸਪੋਰਟਸ ਅਕੈਡਮੀ ਥੋੜੇ ਸਮੇਂ ਵਿੱਚ ਬਹੁਤ ਵੱਡਾ ਨਾਮ ਹੋ ਗਿਆ ਹੈ। ਔਰ ਹਜੇ ਤੋ ਹੀ ਮੋਰਤ ਨਹੀਂ ਕੀਤਾ ਪਰ ਕਾਫੀ ਬੱਚੇ ਜਿਹੜੇ ਤੁਹਾਡੇ ਕੋ ਸਿੱਖਣਾ ਆ ਰਹੇ ਆ ਤੇ ਆਨ ਵਾਲੇ ਦਿਨਾਂ ਚ ਸਪੋਰਟ ਸ਼ੋਭਾ ਸਪੋਰਟਸ ਅਕੈਡਮੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ? ਤੁਹਾਡਾ ਜੋ ਮਕਸਦ ਹੈਗਾ ਕਿ ਘੱਟੋ ਘਾਟ ਆਪਣਾ 100 ਬੱਚੇ ਇੱਥੇ ਬੱਚਿਆਂ ਨੂੰ ਟ੍ਰੇਨ ਕਰਨਾ ਹੈ। ਔਰ ਅਜੇ ਸਾਡੇ ਕੋਲ ਲਗਭਗ 30-40 ਬੱਚੇ ਇਸ ਸਮੇਂ ਅਟ ਪ੍ਰੈਜ਼ੈਂਟ ਪ੍ਰੈਕਟਿਸ ਕਰ ਰਹੇ ਆ ਜਿਹੜਾ ਤੁਸੀਂ ਕਿਹਾ ਕਿ ਅਜੇ ਫਾਰਮਲ ਓਪਨਿੰਗ ਕਰਨੀ ਆ ਪਰ ਬੱਚਿਆਂ ਦਾ ਓਪਨਿੰਗ ਤੋਂ ਛੋਟਾ ਮੋਟਾ ਡੈਮੋਨਸਟ੍ਰੇਸ਼ਨ ਵਗੈਰਾ ਹੋ ਜਾਏ ਇਸ ਲਈ ਬੱਚਿਆਂ ਨੂੰ ਆਪਾਂ ਟ੍ਰੇਨਿੰਗ ਦੇਣੀ ਸ਼ੁਰੂ ਕਰ ਦਿੱਤੀ ਆ ਔਰ ਆਉਣ ਵਾਲੇ ਸਮੇਂ ਵਿੱਚ ਬੱਚਿਆਂ ਨੂੰ ਆਪਣੇ ਨੈਸ਼ਨਲ ਲੈਵਲ ਤੇ ਤੇ ਇੰਟਰਨੈਸ਼ਨਲ ਲੈਵਲ ਤੱਕ ਬੱਚਿਆਂ ਨੂੰ ਲੈ ਕੇ ਜਾਣਾ ਚਾਹੁੰਦੇ ਆ ਆਪਣੇ ਸਪੋਰਟਸ ਵਿੱਚ